ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਘੜਕਾ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਪ੍ਰਦੀਪ ਵੀਰ ਦੇ ਕੋਲੇ ਆਏ ਆ ਦੋਸਤੋ। ਸੋ ਸਾਰੇ ਭਰਾ ਆਪਣੇ ਜਾਣਦੇ ਆ, ਠੀਕ ਆ ਜੀ, ਪਸ਼ੂ ਵਪਾਰ ਦਾ ਵੀਰ ਹੋਣਾ ਦਾ ਕੰਮ ਆ। ਪਸ਼ੂ ਤਕਰੀਬਨ ਦੋ ਚਾਰ ਨਗ ਜਿਹੜੇ ਆ ਰੂਟੀਨ ਦੇ ਵਿੱਚ ਹੀ ਆਏ ਗਏ ਰਹਿੰਦੇ ਆ, ਬਾਕੀ ਪੁੱਛ ਗਿੱਛ ਕਰਦੇ ਰਿਹਾ ਕਰੋ। ਅੱਜ ਇਸ ਵੀਡੀਓ ਦੇ ਵਿੱਚ ਵੈਸੇ ਨਗ ਆਪਾਂ ਤੁਹਾਨੂੰ ਤਿੰਨ ਤੋਂ ਚਾਰ ਨਗ ਦਿਖਾਉਣੇ ਸੀਗੇ। ਦੋ ਕੁ ਨਗ ਜਿਹੜੇ ਵੀਰ ਉਹਨਾਂ ਨੇ ਸੇਲ ਕਰਤੇ ਆ ਕੱਲ। ਅੱਜ ਦੋ ਜਿਹੜੀਆਂ ਵਹਿੜਾਂ ਹੁਣ ਬਚੀਆਂ, ਠੀਕ ਆ ਜੀ, ਦੋ ਵਹਿੜਾਂ ਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਘੜਕਾ ਪਿੰਡ ਇੱਧਰ ਰਤੋਕੇ ਪਿੰਡ ਦੇ ਬਿਲਕੁਲ ਨਜ਼ਦੀਕ ਆ। ਰਤੋਕੇ ਪਿੰਡ ਤੋਂ ਜਿਹੜੀ ਸੜਕ ਘੜ- ਘੜਕੇ ਪਿੰਡ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਵੀਰ ਪ੍ਰਦੀਪ ਹੁਣਾਂ ਦਾ ਘਰ ਹੈਗਾ, ਠੀਕ ਆ ਜੀ। ਤੇ ਚੋਹਲਾ ਸਾਹਿਬ ਵੀ ਇੱਥੋਂ ਕੋਈ ਦੋ ਤਿੰਨ ਕਿਲੋਮੀਟਰ ਦੀ ਸਾਰੀ ਦੂਰੀ ਆ। ਹਰੀਕੇ ਪੱਤਣ ਦਸ ਬਾਰਾਂ ਕਿਲੋਮੀਟਰ ਦੀ ਦੂਰੀ ਤੇ ਆ ਤੇ ਸਰਹਾਲੀ ਤਕਰੀਬਨ ਕੋਈ ਅੱਠ ਨੌਂ ਕਿਲੋ, ਅੱਠ ਸੱਤ ਕਿਲੋਮੀਟਰ ਦੀ ਦੂਰੀ ਆ। ਸੋ ਇੱਥੇ ਆਣ ਕੇ ਕੋਈ ਵੀ ਭਰਾ ਆਪਣਾ, ਠੀਕ ਆ ਜੀ, ਗੱਭਣ ਪਸ਼ੂ ਜਦੋਂ ਆਪਾਂ ਦਿਖਾਉਣੇ ਆ ਕਿਸੇ ਵੀਰ ਨੂੰ ਵੀਡੀਓ ਦੇ ਵਿੱਚ, ਤੇ ਤਿੱਪ ਕੇ ਸੋਏ ਸੋਏ ਪਸ਼ੂ ਨੂੰ ਦੋ ਟਾਈਮ ਚੋ ਕੇ ਤਸੱਲੀ ਕਰਕੇ ਲੈ ਕੇ ਜਾਓ, ਠੀਕ ਆ ਜੀ। ਅੱਜ ਅਠਾਈ ਨਵੰਬਰ ਤਰੀਕ ਤੁਸੀਂ ਨੋਟ ਕਰ ਲਓ, ਸਮਾਂ ਮਾਰਨਿੰਗ ਦੇ ਕੋਈ ਨੌਂ ਕੁ ਵਜੇ ਦਾ। ਵੈੜਾਂ ਦੋਨੋਂ ਗੱਭਣ ਆ, ਬਾਕੀ ਪੂਰੀ ਡਿਟੇਲ ਆਪਾਂ ਲੈਨੇ ਆ, ਖੋਲ ਕੇ ਤੋਰ ਕੇ ਤਸੱਲੀ ਨਾਲ ਦਿਖਾ ਦਿਆਂਗੇ ਤੇ ਬਿਲਕੁਲ ਰੇਟ ਵੀ ਜਿਹੜੇ ਜਾਇਜ਼ ਵਾਜਬ ਹੋਣਗੇ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਪ੍ਰਦੀਪ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਠੀਕ ਠਾਕ ਜੇ?
ਬੜੇ ਵਧੀਆ ਪ੍ਰਦੀਪ ਸਿੰਘ, ਕਾਇਮ।
ਐ ਚੜ੍ਹਦੀ ਕਲਾ, ਮਹਾਰਾਜ ਕਿਰਪਾ ਜੀ।
ਸ਼ੁਕਰ ਹੈ ਮਾਲਕ ਦਾ।
ਹਾਂਜੀ।
ਲੈ ਵੀ ਪ੍ਰਦੀਪ, ਇੱਕ ਜਰਸੀ ਵੈੜ ਆਪਣੇ ਕੋਲ ਤੇ ਇੱਕ ਆ ਗਈ ਐਚ ਐਫ ਕ੍ਰਾਸ ਵੱਡੀ।
ਹਾਂਜੀ ਸੰਧੂ ਸਾਹਿਬ, ਦੋਵੇਂ ਗੱਭਣਾਂ ਵੱਛੀਆਂ।
ਠੀਕ ਹੈ ਭਰਾ।
ਹਾਂਜੀ।
ਬਸ ਇਹ ਲੈਂਦੀਆਂ ਹਫਤਾ ਹਫਤਾ ਹਨਾ ਜੀ?
ਲੈ ਜਾਣਗੀਆਂ ਸੰਧੂ ਸਾਹਿਬ ਆਰਾਮ ਨਾਲ ਹੀ ਅਜੇ।
ਹਾਂ, ਚਲੋ ਜਿੰਨੇ ਦਿਨ ਲੈ ਜਾਣ ਉਨੀਆਂ ਥੱਲੋਂ ਚੰਗੀਆਂ ਬਣ ਜਾਣ।
ਹਾਂਜੀ। ਹਾਂਜੀ, ਇਹਨੂੰ ਤਾਂ ਬਹੁਤੀ ਕਾਹਲੀ ਕਰਮ ਵਾਲੀ ਨੂੰ, ਆਪੇ ਹੀ ਖੁੱਲ ਕੇ ਭੱਜੀ ਫਿਰਦੀ ਆ।
ਅੱਛਾ, ਲੈ ਵੀ।
ਹਾਂ।
ਸੋ ਸ਼ੁਰੂਆਤ ਦੋਸਤੋ ਇਸੇ ਵੈੜ ਤੋਂ ਕਰ ਲਵਾਂਗੇ, ਠੀਕ ਆ ਜੀ, ਜਿਹੜੀ ਆਪ ਖੋਲਣ ਪੈਂਦੀ ਹੈ ਨਾ।
ਹਾਂ।
ਤੇ ਵੱਡੀ ਵੈੜ ਆ ਪ੍ਰਦੀਪ, ਸੂਬਿਆਂ ਦੇ ਵਿੱਚ ਕਿਵੇਂ ਆ?
ਦੂਜਾ ਸੂਆ ਸੰਧੂ ਸਾਹਿਬ, ਪਿਓਰ ਸੂਣੀ ਹੈ।
ਦੂਸਰਾ ਸੂਆ।
ਹਾਂਜੀ।
ਲਓ ਜੀ, ਦੂਜਾ ਸੂਆ, ਕੱਦ ਹਾਈਟ ਪਹਿਲਾਂ ਵੀ ਜ਼ਿਕਰ ਕਰ ਦਿੱਤਾ ਆਪਾਂ ਵੀ ਪੂਰੇ ਵੱਡੇ ਕੱਦ ਕਾਠ ਵਾਲੀ ਆ ਤੇ ਪਲੀ ਪਲੀਤੀ ਆ, ਠੀਕ ਆ ਜੀ, ਕੋਈ ਲੱਸੀ ਜਾਂ ਲਿੱਸੀ ਫਿੱਕੀ ਨੀ ਗੀ। ਇਧਰੋਂ ਆਪਾਂ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਆ ਮੋਟੇ ਤੌਰ ਤੇ, ਆਹ ਵੇਖੋ। ਸੋ ਚਾਰੇ ਥਣ ਆ, ਕੋਈ ਵੱਛੀ ਛਾਂਗ, ਕੋਈ ਪੋਟ ਪਾਟ ਨਹੀਂ, ਐਕਟਰਾ ਨਾਲ ਮਿਲੂਗੀ ਤੁਹਾਨੂੰ, ਠੀਕ ਆ ਜੀ। ਚਾਰੇ ਥਣ ਨੇ ਤੇ ਥਣ ਵੀ ਬਿਲਕੁਲ ਜਿਹੜਾ ਪਸਮਨ ਪੁਸਮਨ ਤੋਂ ਬਾਅਦ ਦੀ ਗੱਲ ਕਰ ਲਈ, ਚਾਹੇ ਪਹਿਲਾਂ ਤੁਸੀਂ ਵੇਖੋਗੇ ਹੱਥੀ ਮੁੱਠੀ ਵਾਲਾ ਥਣ ਆ। ਬਾਕੀ ਪ੍ਰਦੀਪ, ਤਿੱਪਣ ਦੀ ਗਰੰਟੀ ਆ ਪੂਰੀ?
ਮਾਣਾ ਸੰਧੂ ਸਾਹਿਬ, ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਰੰਟੀ ਹੋਊ ਵੱਛੀ ਦੀ। ਕੋਈ ਭੈਣ ਭਰਾ ਇੰਜ ਹੀ ਮੰਗਾ ਲੇ, ਅਜੇ ਹਫਤਾ ਲੈਂਦੀ ਵੱਛੀ ਆਰਾਮ ਨਾਲ ਹੀ।
ਠੀਕ ਹੈ ਭਰਾ। ਠੀਕ ਹੈ। ਬਾਕੀ ਬਣੂ ਬਣੂਗੀ ਚੰਗੀ ਥੱਲੇ ਹਨਾ।
ਮਾਣਾ ਬੜੀ ਜਿਆਦੀ ਬਣਦੀ, ਦੁੱਧ ਵੀ ਅਠਾਰਾਂ ਵੀਹ ਕਿਲੋ ਕੱਢਦੀ ਸੰਧੂ ਸਾਹਿਬ। ਹਾਂ,
ਠੀਕ ਆ ਵੀ, ਐਡਾ ਚਲੋ ਐਡੀ ਵੈੜ ਨੂੰ ਦੁੱਧ ਨਾਰਮਲੀ ਕੋਈ ਅਠਾਰਾਂ ਵੀਹ ਲੀਟਰਾਂ ਦਾ ਵੀ ਕੁਛ।
ਐਵੇਂ ਸੰਧੂ ਸਾਹਿਬ ਆਪਾਂ ਬਾਈ ਪੰਜੀ ਕਿਲੋ ਨਹੀਂ ਕਹਿਣਾ ਮਹਾਰਾਜ, ਆਪਾਂ ਜਿੰਨਾ ਕੁ ਆਪਾਂ ਨੂੰ ਅਗਲਿਆਂ ਨੇ ਦੱਸਿਆ ਆਪਾਂ ਉਨਾ ਹੀ ਦੱਸਣਾ ਜੀ।
ਆਹ
ਦੁੱਧ ਉਹਦੇ ਵੀ ਪਹਿਲੇ ਸੂਏ ਸਤਾਰਾਂ ਅਠਾਰਾਂ ਕਿਲੋ ਚੋਇਆ ਤੇ ਵੱਡੀ ਗਾਂ ਵੀ ਆਪਾਂ ਵੀ ਇਹਨੇ ਵੀ ਦਿੱਤਾ ਵੀ ਹੋਊਗਾ, ਤੇ ਐਤਕੀਂ ਵੀਹ ਕਿਲੋ ਆਰਾਮ ਨਾਲ ਹੀ ਭਰ ਜੂ, ਕਹੋ ਸਿਆਲ ਆ ਗਿਆ ਗਾਂ ਦੇ, ਨਾਲੇ ਸਟਾਲੇ ਸਟੂਲੇ ਆ ਗਏ ਹੁਣ ਤੇ ਕਰਮ ਵਾਲੀਆਂ ਨੇ।
ਆ ਠੀਕ ਆ, ਠੀਕ ਆ, ਠੀਕ ਆ ਜੀ, ਬਿਲਕੁਲ ਜੀ ਬਿਲਕੁਲ ਬਿਲਕੁਲ ਚੜ੍ਹਦੀ ਜਾਣਾ ਦੁੱਧ ਉੱਤੇ ਕਰਮਾਂ ਵਾਲੀ।
ਹਾਂਜੀ ਹਾਂਜੀ।
ਲਓ ਜੀ, ਇਧਰੋਂ ਦੋਸਤੋ ਇੱਕ ਬਹਿਣੀ ਵਾਲੇ ਪਾਸੇ ਤੁਹਾਨੂੰ ਵਿਖਾ ਦਿੰਨੇ ਆ, ਠੀਕ ਆ। ਬਾਕੀ ਲੇਵਾ ਨਾਰਮਲੀ ਤੁਸੀਂ ਵੇਖੋਗੇ ਜੇ ਕੋਈ ਪੰਜਾਹ ਚਾਲੀ ਪੰਜਾਹ ਪਰਸੈਂਟ ਬਣਿਆ, ਅੱਠਾਂ ਸੱਤਾਂ ਦਿਨਾਂ ਦੇ ਵਿੱਚ ਕਰਮਾਂ ਵਾਲੀ ਚੰਗੀ ਥੱਲਿਓਂ ਫਸ ਜੂਗੀ, ਠੀਕ ਆ ਜੀ।
ਮੈਂ ਨਾ ਪੂਰੀ ਸੰਧੂ ਸਾਹਿਬ
ਕੰਪੈਕਟ ਅਡਰ, ਅਡਰ ਵੀ ਜਿਹੜਾ ਬਿਲਕੁਲ ਫਿਕਸ ਰਹੂਗਾ, ਕੋਈ ਟੁੱਟਵਾਂ ਚਾਹੇ ਢਲਕਵਾਂ ਲੇਵਾ ਨਹੀਂ ਬਣਾਉਂਦੀ ਏ। ਕੰਪੈਕਟ ਅਡਰ, ਹਾਈਟ ਕੱਦ ਵੱਡਾ, ਠੀਕ ਆ ਜੀ। ਬਾਕੀ ਰੰਗ ਬਲੈਕ ਤੇ ਵਾਈਟ ਦਾ ਕੰਬੀਨੇਸ਼ਨ
ਨਿੱਗਰ ਲੇਵਾ ਸੰਧੂ ਸਾਹਿਬ, ਇਹਨੇ ਦੁੱਧ ਦੇਣਾ ਹੀ ਦੇਣਾ।
ਆ, ਨਿੱਗਰ ਆ।
ਮਾੜੇ ਪੂਰੀ ਭਲੀ ਆ, ਇਹ ਕਿਹੜਾ ਕਿਤੇ ਲਿੱਸੀ ਫਿੱਕੀ।
ਆ ਮਾਰੋ ਨਿਗਾਹ, ਠੀਕ ਆ ਜੀ। ਨਹੀਂ, ਪੂਰੀ ਵੱਡੀ ਵੈੜ ਆ ਕੇ।
ਹਾਂ
ਲਓ ਜੀ, ਕਰੋ ਚੈੱਕ, ਠੀਕ ਆ ਜੀ। ਸੋ ਦੁੱਧ ਜਿਹੜੇ ਮੇਰੇ ਫਾਰਮਰ ਭਰਾ ਕੋਈ ਅਠਾਰਾਂ ਵੀਹ ਅਠਾਰਾਂ ਵੀਹ ਕਿਲੋ ਵਾਲੀ ਵੈੜ ਲੱਭ ਰਿਹਾ, ਟੱਕ ਰੱਖਦੇ ਪਏ ਵੀ ਕੋਈ ਅਠਾਰਾਂ ਵੀਹ ਕਿਲੋ ਵਾਲੀ ਆਪਣੇ ਹੱਥ ਆ ਜੇ ਵੈੜ, ਤੇ ਤਕਰੀਬਨ ਦੋਸਤੋ ਇਹ ਗੱਬਣ ਵੈੜ ਆ, ਠੀਕ ਆ ਜੀ। ਦੁੱਧ ਇਹਨੇ ਚਵਾ ਜਾਣਾ ਇਹਨਾਂ, ਕਿਉਂਕਿ ਨਿੱਕੀ ਛੋਟੀ ਤਾਂ ਹੈ ਨੀ ਗੀ। ਬਣਤਰ ਬੁੰਤਰ ਦੀ ਚੰਗੀ ਮਜ਼ਬੂਤ, ਮੂੰਹ ਮੱਥਾ ਚੰਗਾ ਕਰਮ ਵਾਲੀ ਦਾ, ਠੀਕ ਆ ਜੀ। ਸੋ ਹੈ ਥਣ ਭਾਂਡੇ ਵਾਲੀ ਆ। ਆ ਮਾਰੋ ਨਿਗਾਹ, ਅਜੇ ਵੈੜ ਦਿਨ ਲੈਂਦੀ ਆ, ਬਸ ਉਹੀ ਕਸਰ ਆ, ਠੀਕ ਆ ਜੀ।
ਮਾ ਬਸ ਬਸ ਉਹੋ ਹੀ ਸੰਧੂ ਸਾਹਿਬ। ਬਾਕੀ ਮਾਲ ਸੰਧੂ ਸਾਹਿਬ ਇੱਥੇ ਸੁਥਰਾ ਹੀ ਆਊ ਆਪਣੇ ਅੱਡੇ ਤੇ।
ਚੰਗੀ ਗੱਲ ਆ ਵੀਰੇ।
ਉਦਣ ਆਪਾਂ ਪਰਸੋਂ ਵੀਡੀਓ ਪਾਈ ਅਜੇ ਚੌਂ ਗਾਵਾਂ ਦੀ, ਮੈਂ ਨਾ ਮਿੰਟ ਨਹੀਂ ਲੱਗਾ ਤੇ ਕਿਉਂ ਭਾਅ ਜਾਇਜ਼ ਹੀ ਸੰਧੂ ਸਾਹਿਬ ਦੇ, ਇੱਕ ਮਾਲ ਬਹੁਤ ਸੁਥਰਾ ਹੈ।
ਆ ਨਾ ਆ ਮਾਲ ਸੁਥਰਾ ਹੋਵੇ ਤੇ ਵੀਰ ਪ੍ਰਦੀਪ ਉਹਦੇ ਨਾਲ ਬਰਾਬਰ ਮੇਲ ਜੋਲ ਖਾਂਦਾ, ਰੇਟ ਹੋਵੇ ਤੇ ਮਾਲ ਵੇਖੀ ਜਾਂਦਾ।
ਬਸ ਬਸ ਮੈਂ ਨਾ ਸੰਧੂ ਸਾਹਿਬ ਛੋਟਾਂ ਦੇ ਮਾਲ ਵੇਖਿਆ ਸੀ, ਆਪਾਂ ਕਿਹੜਾ ਝੂਠ ਮਾਰਨਾ, ਤੁਹਾਡੇ ਸਾਹਮਣੇ ਹੀ ਆ।
ਹਾਂ, ਲੈ ਵੀ ਪ੍ਰਦੀਪ ਕਿੰਨੇ ਦੀ ਦੇ ਦਈਏ ਆ?
ਹਾਂ ਮੁੱਲ ਸੰਧੂ ਸਾਹਿਬ ਜਿੱਦਾਂ ਵੱਡੀ ਵੇੜੇ ਦਾ ਵੀ ਕੋਈ ਸੱਤਰ ਨਹੀਂ ਕੋਈ ਪਚੱਤਰ ਨਹੀਂ, ਮੁੱਲ ਪੈਂਹਠ ਹਜ਼ਾਰ, ਜੈਸ ਨੂੰ ਬਾਹਠ ਹਜ਼ਾਰ ਦੀ ਦੇਣੀ, ਪਹੁੰਚ ਹੀ ਕਰਨੀ ਆਪਾਂ ਸੌ ਕਿਲੋਮੀਟਰ।
ਹਾਂ, ਬਾਹਠ ਹਜ਼ਾਰ ਦੇ, ਬਾਹਠ ਦੇ ਵਿੱਚ।
ਆ ਬਸ ਦੇਣ ਲੈਣ ਵਾਲੀ ਗੱਲ ਹੀ ਕਰਨੀ ਸੰਧੂ ਸਾਹਿਬ।
ਲਓ ਜੀ, ਬਾਹਠ ਹਜ਼ਾਰ ਦੇ ਵਿੱਚ ਪਹੁੰਚ ਹੋ ਜੂਗੀ ਸੌ ਕਿਲੋਮੀਟਰ ਤੱਕ। ਬਾਕੀ ਵੈੜ ਮੇਰਾ ਭਰਾ ਇੱਕ ਵਾਰੀ ਫਿਰ ਨਿਗਾਹ ਦੇ ਵਿੱਚੋਂ ਕੱਢ ਲਿਓ ਤਸੱਲੀ ਦੇ ਨਾਲ, ਚੌਂ ਪਾਸਿਓਂ ਚੌਂ ਕੰਨੀਆਂ ਤੋਂ ਤੁਹਾਨੂੰ ਪ੍ਰੋਪਰ ਦਿਖਾਤੀ ਆਪਾਂ, ਠੀਕ ਆ ਜੀ। ਬੈਕ ਸਾਈਡ ਤੁਸੀਂ ਲੇਵਾ ਵੇਖੋਗੇ ਤਾਂ ਬਿਲਕੁਲ ਨਿੱਗਰ ਲੇਵਾ ਤਿਆਰ ਕਰੂਗੀ। ਅੱਠਾਂ ਸੱਤਾਂ ਦਿਨਾਂ ਦੇ ਵਿੱਚ ਤਿਆਰੀ ਮੁਕੰਮਲ ਕਰੀ ਬੈਠੀ ਆ। ਬਾਕੀ ਪਾਓ ਹੱਥ, ਬਾਹਠ ਹਜ਼ਾਰ ਦੇ ਵਿੱਚ ਤੁਹਾਡੇ ਘਰ ਤੱਕ ਪਹੁੰਚ ਹੋ ਜੂਗੀ, ਠੀਕ ਆ ਜੀ।
ਬਹੁਤ ਬਣ ਕੇ ਸੂਗੀ ਸੰਧੂ ਸਾਹਿਬ, ਅੱਛੀ ਬੜੀਆਂ ਢਿੱਲਾਂ ਜੀ।
ਹਾਂ, ਨਹੀਂ ਚੰਗੀ ਆ ਵੈੜ ਵੀ।
ਹਾਂ
ਸੋ ਅੱਗੇ ਸੈਕਿੰਡ ਨੰਬਰ ਤੇ ਆਪਣੇ ਕੋਲ ਜਰਸੀ ਆ ਗਈ ਇੱਧਰ, ਠੀਕ ਆ ਵੀਰੇ।
ਇਹ ਜਰਸੀ ਆ ਗਈ ਸੰਧੂ ਸਾਹਿਬ। ਹਾਂਜੀ
ਤੇ ਇਹਦਾ ਸੂਆ
ਉਹ ਤਾਂ ਕਹਿੰਦੇ ਪਹਿਲਾ ਸੂਆ ਸੁਣਾ, ਕੋਈ ਵੀਰ ਭਰਾ ਦੂਜਾ ਵੀ ਮੰਨ ਲੇ ਸੰਧੂ ਸਾਹਿਬ।
ਵੀ ਆਪਦੀ ਸਮਝ ਵੇਖ ਲੈ ਹਨਾ।
ਹਾਂ ਉਹਦੀ ਸਮਝ ਵੇਖ ਲੈ ਜੀ।
ਜਦ ਕਈ ਵਾਰ ਪਸ਼ੂ ਥੋੜਾ ਪੁੱਜ ਭੱਜ ਕੇ ਬਣਦਾ, ਕਈ ਵਾਰ ਦੂਜੇ ਸੂਬੇ 'ਚ ਮਹਿਸੂਸ ਕਰਾਉਂਦਾ, ਕੋਈ ਪਹਿਲੇ ਲਾ ਲੇ ਭਾਵੇਂ,
ਹਾਂਜੀ ਹਾਂਜੀ ਹਾਂ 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 ਕੋਈ ਪਹਿਲੇ ਲਾ ਲੇ ਕੋਈ ਦੂਜੇ ਲਾ ਲੇ, ਵੀਰ ਭਰਾ ਦੀ ਸਮਝ ਵੇਖੇ ਜੀ।
ਠੀਕ ਆ। ਤੇ
ਲੈਂਦੀ ਹੈ ਵੀ ਪੰਜ ਚਾਰ ਦਿਨ ਸੰਧੂ ਸਾਹਿਬ ਅੱਜ।
ਹਫਤੇ ਦੇ ਅੰਦਰ ਅੰਦਰ ਆ ਜਾਊਗੀ ਹਨਾ, ਠੀਕ ਆ।
ਹਾਂ ਹਾਂ ਆ ਜੂਗੀ ਆ ਜੂਗੀ।
ਬਾਕੀ ਤਿੱਪਣ ਦੀ ਇਹ ਵੀ ਆਈ ਹੈ ਵਧੀਆ ਸ਼ਹਿ ਸ਼ੂ ਦੇ ਨੇੜਾ,
ਥਣਾ ਦੀ ਤੇ ਭਾਰ ਪਿੱਛੇ ਦੀ ਇਹਦੀ ਫੁੱਲ ਗਰੰਟੀ ਹੋਊ ਆਪਣੀ ਦੋਵਾਂ ਪਸ਼ੂਆਂ ਦੀ, ਕੋਈ ਭੈਣ ਭਰਾ ਇੰਜ ਹੀ ਮੰਗਾ ਲੇ ਭਾਵੇਂ।
ਠੀਕ ਆ ਜੀ, ਠੀਕ ਆ ਜੀ। ਲਓ ਜੀ, ਗੱਬਣ ਪਸ਼ੂ ਆ, ਪਿੱਛੇ ਭਾਰ ਦੀ ਤੇ ਥਣਾਂ ਦੇ ਟਿੱਪਣ ਦੀ ਉਹ ਗਰੰਟੀ ਤਸੱਲੀ ਪ੍ਰਦੀਪਾਂ ਦਾ ਵੀ ਆਪਾਂ ਦੇਵਾਂਗੇ ਭੈਣ ਭਰਾਵਾਂ ਨੂੰ ਜਿਹੜਾ ਕੋਈ ਸੌਦਾ ਕਰਦਾ ਆਨਲਾਈਨ। ਜਿਹੜੇ ਕੋਈ ਸੱਜਣ ਇੱਥੇ ਆ ਆ ਜਾਂਦੇ ਹੋ ਤੁਸੀਂ, ਠੀਕ ਆ ਜੀ, ਬੇਸ਼ੱਕ ਆਪਣਾ ਵੰਗਾ ਰੱਸੀ ਪਾ ਕੇ ਤਿੱਪ ਕੇ ਤਸੱਲੀ ਕਰਕੇ ਲੈ ਕੇ ਜਾਇਓ। ਪਿੱਛੇ ਭਾਰ ਦੀ ਪੂਰੀ ਗਰੰਟੀ ਤਸੱਲੀ ਆ। ਦੂਜਾ ਸੂਆ ਚਾਹੇ ਕੋਈ ਪਹਿਲਾ ਸੂਆ ਅੰਗ ਕੇ ਸੌਦਾ ਕਰ ਲਿਓ, ਠੀਕ ਆ। ਤੇ ਬਲੈਕ ਤੇ ਬਿਲਕੁਲ ਬਰਾਊਨ ਦਾ ਕੰਬੀਨੇਸ਼ਨ ਜਾਂ ਜੇਕਰ ਰੰਗ ਦੀ ਗੱਲ ਕਰੀਏ, ਚਾਰੇ ਥਣ ਨੇ। ਆਰਡਰ ਇਹਦਾ ਵੀ ਕਰਮ ਵਾਲੀ ਦਾ ਬਿਲਕੁਲ ਨਿੱਗਰ। ਆਹ ਦੇਖੋ, ਆਹ ਮਾਰੋ ਨਿਗਾਹ, ਠੀਕ ਆ ਜੀ। ਸੋ ਵੈੜ ਚੰਗੀ ਆ। ਬਾਕੀ ਨਾਰਮਲੀ ਦੋਸਤੋ ਚਲੋ ਜੋ ਪੜਤਾ ਹੈ, ਜੋ ਬਾਜ਼ਾਰ ਦੇ ਹਿਸਾਬ ਨਾਲ, ਠੀਕ ਆ ਜੀ, ਇਹ ਵੈੜ ਦਾ ਰੇਟ ਹੋਣਾ ਚਾਹੀਦਾ, ਉਹ ਆਪਾਂ ਬਿਲਕੁਲ ਜੈਨੂਅਨ ਤੇ ਰਲਦਾ ਮਿਲਦਾ ਹੀ ਕਰਾ ਦਾਂਗੇ, ਠੀਕ ਹੈ ਜੀ। ਇੱਕ ਨਾਲ ਦੀ ਨਾਲ ਵੈੜ ਪਸੰਦ ਆ ਜੇ ਕਿਸੇ ਭਰਾਵਾਂ ਨੂੰ। ਇੱਕ ਪ੍ਰਦੀਪ ਮੋਟੇ ਤੌਰ ਤੇ ਆਪਾਂ ਵਿਖਾ ਦਈਏ ਚੰਗੀ ਤਸੱਲੀ ਨਾਲ ਇੱਥੇ।
ਮੈਂ ਨਾ ਬਹੁਤ ਠੰਡੀ ਠੁੰਡੀ ਸੰਧੂ ਸਾਹਿਬ, ਜਿੱਦਾਂ ਮਰਜ਼ੀ ਵਿਖਾਈ ਜਾਓ ਇਹਨੂੰ ਕਰਮ ਵਾਲੀ ਨੂੰ।
ਹਾਂ ਹਾਂ, ਆਹ ਵੇਖੋ ਜੀ, ਉਦਾਂ ਪੂਰੀ ਠੰਡੀ ਧੀਰੀ ਆ, ਠੀਕ ਆ ਜੀ।
ਵੇਖੋ ਇਹ ਥੋੜੀ ਕਿਤੇ ਮੈਂ ਨਾ ਬੜੀ ਜ਼ਿਆਦੀ ਮਿੱਠੀ ਆ ਤੇ ਜਿੱਥੇ ਮਰਜ਼ੀ ਭਾਵੇਂ ਰਸਾ ਸੁੱਟ ਕੇ ਬੈਠੇ ਰਹੋ ਇੱਥੇ।
ਹਾਂ ਠੀਕ ਆ, ਠੀਕ ਆ। ਬਾਕੀ ਪਿੰਡਾ ਪੁੰਡਾ ਵੀ ਤੁਹਾਨੂੰ ਪ੍ਰੋਪਰ ਨੇੜਿਓਂ ਵਿਖਾ ਦਿੰਦੇ ਆ, ਦੂਰੋਂ ਲਾਗਿਓਂ ਕਿਸੇ ਨੇ ਆਉਣਾ, ਠੀਕ ਆ ਜੀ। ਵਾਧੂ ਘਾਟੂ ਕੋਈ ਫਾਲਤੂ ਨਿਸ਼ਾਨ ਨਹੀਂਗਾ, ਇਹ ਜਿਹੜੇ ਪਹਿਲਾਂ ਦੇ ਨਿਸ਼ਾਨ ਪੁਰਾਣੇ ਆ ਪ੍ਰਦੀਪ ਉੱਤੇ ਵਾਧੂ,
ਪਹਿਲਾਂ ਦੇ ਪਹਿਲਾਂ ਦੇ ਸੰਧੂ ਸਾਹਿਬ ਹੁਣ ਕੋਈ ਚੱਕਰ ਨਹੀਂ ਇਹਨੂੰ।
ਕਿਉਂਕਿ ਇਹਨਾਂ ਕਈ ਵਹਿੜਾਂ ਜਿਹੜੀਆਂ ਪਹਿਲਾਂ ਨਿਸ਼ਾਨ ਛੂਣ ਹੈਗੇ ਸੀ, ਉਹ ਵਹਿੜਾਂ ਉੱਤੇ ਨਿਸ਼ਾਨ ਦੱਸਦੇ ਨੇ ਵੀ ਇੱਥੇ ਆਣ ਕੇ ਕੋਈ ਪੰਜ ਚਾਰ ਹਜ਼ਾਰ ਬਿਆਨਾ ਪਾ ਕੇ ਅੱਜ ਤੇ ਬਾਅਦ ਅੱਜ ਵਿੱਚ ਆ ਕੇ, ਠੀਕ ਆ ਜੀ।
ਹਾਂ
ਕਿੰਤੂ ਪਰੰਤੂ ਪਿੰਡਾ ਉਤਰਾ ਬਿਲਕੁਲ ਸਾਫ ਸੁਥਰਾ ਪਿੰਡਾ, ਐਕਟਿਵ ਵਹਿੜਾ, ਪੂਰੀ ਤੰਦਰੁਸਤ, ਮਾਰਦੀ ਛਾਲਾਂ, ਠੀਕ ਆ ਜੀ। ਆਹ ਚੈੱਕ ਕਰੋ।
ਮੈਂ ਨਾ ਸੰਧੂ ਸਾਹਿਬ ਬੁੱਚੀਆਂ ਪਾਉਂਦੀ ਜੀ ਕਰਮਾਂ ਵਾਲੀ ਤੇ।
ਹਾਂ ਲਓ ਜੀ, ਠੀਕ ਆ। ਸੋ ਉਦਾਂ ਪੂਰੀ ਇਕਸਾਰ ਪੱਧਰ ਆ, ਕੋਈ ਨਜਾਇਜ਼ ਭਲੂਣ ਤੁਹਾਨੂੰ ਨਜ਼ਰ ਨਹੀਂ ਆਊਗੀ ਲੇਵੇ ਤੇ। ਢਿੱਲ ਢੁੱਲ ਵਿਖਾਲੇ ਦੇ ਵਿੱਚ ਕਾਫੀ ਆ, ਸੋ ਬਣ ਜੂਗੀ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਚੰਗੀ।
ਮੈਂ ਨਾ ਪੂਰੀ ਬਣ ਕੇ ਸੰਧੂ ਸਾਹਿਬ ਫਿਰ ਸੂਗੀ ਤੇ ਥੋੜੀ ਆ ਵੀ ਓਦਾਂ ਇੱਥੇ ਪਟਾਕਾ ਪਾ ਦੂਗੀ।
ਹਾਂ
ਅਜੇ ਬਹੁਤ ਭਲਾ ਕਰਮਾਂ ਵਾਲੀ।
ਬਿਲਕੁਲ ਇੱਕ ਗਰੰਟੀ ਰਹੂਗੀ ਕਿਸੇ ਭਰਾ ਨੂੰ, ਠੀਕ ਆ ਜੀ, ਕਿਉਂਕਿ ਦੋ ਹੀ ਨਗ ਸੀ ਅੱਜ ਪ੍ਰਦੀਪ ਦੇ ਕੋਲ ਤਸੱਲੀ ਵਾਲੇ ਆ, ਠੀਕ ਆ ਜੀ। ਤੇ ਇਹ ਪ੍ਰਦੀਪ ਵੱਛੀ ਇਹ ਵੈੜ ਕੀ ਮੁੱਲ ਕਿੰਨੇ ਦੀ ਦੇ ਰਿਹਾ ਭਰਾ?
ਇਹ ਸੰਧੂ ਸਾਹਿਬ ਜਾਇਜ਼ ਹੀ ਦੇ ਦੇਣੀ, ਦੇ ਦਈਏ ਪੰਤਾਲੀ ਹਜ਼ਾਰ ਦੀ ਜੱਸ ਨੂੰ।
ਪੰਤਾਲੀ ਹਜ਼ਾਰ ਦੀ।
ਹਾਂ
ਪੰਤਾਲੀ ਦੀ ਦੇ ਦੇ, ਹੁੰਦਾ ਮਾਨਤਾਨ ਕਰਕੇ ਦੇ ਦਈਏ ਵਿੱਚੋਂ ਤਰਤਾਲੀ ਦੀ ਪਹੁੰਚ।
ਦੋ ਹੀ ਛੱਡ ਦਈਏ, ਤਰਤਾਲੀ ਦੀ ਦੇ ਦਈਏ। ਹਾਂ ਪਹੁੰਚ ਪਹੁੰਚ ਕਰ ਦਈਏ ਇਹਦੇ।
ਠੀਕ ਹੈ ਪ੍ਰਦੀਪ, ਇੱਕ ਵਾਰੀ ਮਾੜਾ ਖੋਲ ਕਿੱਥੇ ਲੱਗ ਗਿਆ ਫਿਰ ਘੁਮਾ ਕੇ ਦਿਖਾ ਦੇ। ਲਓ ਜੀ, ਇਹ ਤਰਤਾਲੀ ਹਜ਼ਾਰ ਦੇ ਵਿੱਚ ਦੋਸਤੋ ਪਹੁੰਚ ਹੋ ਜਾਊਗੀ। ਵੱਛੀ ਤੁਸੀਂ ਵੇਖੋਗੇ ਪੰਜਾਹ ਪਰਸੈਂਟ ਹੀ ਬਣੀ ਹੈ ਤੇ ਪੰਜਾਹ ਪਰਸੈਂਟ ਅਜੇ ਕਮੀ ਪੇਸ਼ੀ ਹੈਗੀ ਆ, ਕਿਉਂਕਿ ਅੱਠਾਂ ਸੱਤਾਂ ਚਾਹੇ ਕੋਈ ਪੰਜਾਂ ਛੇਆਂ ਦਿਨਾਂ ਦੀ ਗੱਲ ਕਰ ਲਈਏ, ਇੰਨੇ ਦਿਨਾਂ ਦੇ ਵਿੱਚ ਚੰਗੀ ਸੋਹਣੀ ਬਣ ਜੂਗੀ ਥੱਲਿਓਂ, ਠੀਕ ਆ।
ਦੁੱਧ ਸੰਧੂ ਸਾਹਿਬ ਆਪਾਂ ਜ਼ਿਆਦਾ ਤੇ ਨਹੀਂ ਆਂਦੇ, ਚੌਦਾਂ ਪੰਦਰਾਂ ਕਿਲੋ ਦੁੱਧ ਇਹਨੂੰ ਕੀ ਜਾਂਦਾ, ਇਹਨਾਂ ਦੇ ਆਰਾਮ ਨਾਲ ਹੀ ਭਰੂਗੀ।
ਹਾਂ ਬਸ ਬਸ। ਲਓ ਜੀ, ਬਾਕੀ ਤੋਰਾ ਤਾਰਾ ਚੈੱਕ ਕਰੋ, ਕੋਈ ਸ਼ੂਕਰ ਜੀ ਨਹੀਂ ਵੀ ਕਰਮਾਂ ਵਾਲੀ, ਠੀਕ ਆ ਜੀ। ਇੱਕ ਥਾਂ ਤੋਂ ਦੂਜੀ ਥਾਂ ਮਾਰ ਕੇ ਛਾਲ ਚਲੀ ਜਾਵੇ। ਤੋਰੇ ਤਾਰੇ ਦੀ ਵੀ ਪੂਰੀ ਨਰਮ, ਸੁਭਾਅ ਸੁਭੂ ਪੂਰਾ ਨਰਮ ਇਹਦਾ, ਠੀਕ ਆ ਜੀ। ਤੇ ਬਾਕੀ ਪਹਿਲੇ ਸੂਏ ਚਾਹੇ ਕੋਈ ਦੂਜੇ ਸੂਏ ਅੰਗਲੇ, ਠੀਕ ਆ ਜੀ। ਜਿੱਦਾਂ ਪਹਿਲਾਂ ਵੀ ਜ਼ਿਕਰ ਕੀਤਾ ਆਪਾਂ, ਕਈ ਵਾਰ ਪਸ਼ੂ ਕੋਈ ਸਾਲ ਕੋਈ ਡੇਢ ਸਾਲ ਥੋੜਾ ਜਿਹਾ ਪੁੱਜ ਕੇ ਬਣਦਾ ਤੇ ਦੂਜੇ ਸੂਏ ਵਾਲਾ ਪਸ਼ੂ, ਠੀਕ ਆ ਜੀ, ਪਹਿਲੇ ਦੇ ਵਿੱਚ ਵੀ ਹੋ ਸਕਦਾ। ਬਾਕੀ ਥਣਾ ਥੁਣਾ ਤੋਂ ਸਾਰੇ ਭਰਾਵਾਂ ਨੂੰ ਤੁਸੀਂ ਆਈਡੀਆ ਲਾ ਲੈਣਾ ਵੀ ਥਣ ਕਰਮ ਵਾਲੇ ਨੂੰ ਪਹਿਲਾਂ ਨਾਲ ਲੱਗਾ, ਠੀਕ ਆ। ਆਹ ਦੇਖੋ, ਹਾਂ ਨਹੀਂ ਚੰਗਾ ਝੋਲਾ ਝਾਲਾ ਥੱਲਿਓਂ ਸੋਹਣਾ ਬਣਾਈ ਆਉਂਦੀ ਆ, ਨਹੀਂ ਬਣੀ ਆਉਂਦੀ ਆ, ਥੱਲਿਓਂ ਸੋਹਣੀ ਬਣ ਜੂਗੀ।
ਮੈਂ ਨਾ ਬੜਾ ਝੋਲਾ ਅਜੇ ਬਣੂਗੀ ਬੜੀ ਸੰਧੂ ਸਾਹਿਬ। ਹਾਂ
ਤੇ ਬਾਕੀ ਮੈਨੂੰ ਲੱਗਦਾ ਵੀ ਚਲੋ ਜ਼ਿਆਦਾ ਨਹੀਂ ਤਾਂ ਕੋਈ ਦੁੱਧ ਵੀ ਤੇਰਾਂ ਤੇਰਾਂ ਲੀਟਰ ਚੌਦਾਂ ਲੀਟਰ ਆਰਾਮ ਨਾਲ ਹਨਾ ਚਵਾ ਜੂਗੀ ਬੈੜ।
ਇਹਨਾਂ ਸੰਧੂ ਸਾਹਿਬ ਆਰਾਮ ਨਾਲ ਹੀ ਭਰੂਗੀ ਤੇ। ਹਾਂ ਮੈਂ ਨਾ ਪੂਰਾ ਖੁੱਲਾ ਡੁੱਲਾ ਹੀ, ਖੁੱਲਾ ਡੁੱਲਾ ਹੀ ਸੰਧੂ ਸਾਹਿਬ ਭਰੂ ਇਹਨਾਂ।
ਬਾਕੀ ਜਿਵੇਂ ਅੱਗੇ ਪੱਠੇ ਪੁੱਠੇ ਹਰੇ ਆ ਗਏ ਆ। ਹਾਂ ਲੈ ਵੀ ਪ੍ਰਦੀਪ, ਅੱਜ ਇਹ ਦੋ ਹੀ ਨਗ ਨੇ ਆਪਣੇ ਕੋਲ।
ਹਾਂਜੀ ਦੋ ਹੀ ਸੰਧੂ ਸਾਹਿਬ, ਦੋ ਹੀ ਜੀ। ਸੰਧੂ ਸਾਹਿਬ ਬਿਆਸੀ ਅੱਠ ਨੱਬੇ ਸੋਲਾਂ ਦੋ ਸੌ ਸੱਤ ਜੀ, ਦੂਜਾ ਨੰਬਰ ਬਿਆਸੀ ਅੱਠ ਤੀਹ ਸੱਤਰ ਇੱਕ ਪੰਜੀ।
ਠੀਕ ਹੈ ਭਰਾ।
ਹਾਂਜੀ
ਲਓ ਵੀ ਕਿਸਾਨ ਵੀਰੋ, ਮਾਲ ਰੂਟੀਨ ਦੇ ਵਿੱਚ ਹੀ ਆਇਆ ਗਿਆ ਰਹਿੰਦਾ, ਸੋ ਸਾਰੇ ਭਰਾ ਤੁਸੀਂ ਵੇਖਦੇ ਰਹਿੰਦੇ ਹੋ ਵੀਡੀਓ, ਚਲੋ ਪਿਆਰ ਦਿੰਦੇ ਹੋ, ਮਾਣ ਦਿੰਦੇ ਹੋ, ਠੀਕ ਆ ਜੀ। ਕਿਉਂਕਿ ਨਗ ਜਿਹੜੇ ਆ ਆਉਂਦੇ ਆ ਤੇ ਆਨਲਾਈਨ ਜਿਹੜਾ ਕੋਈ ਭਰਾ ਸੌਦਾ ਮੰਗਾਉਂਦਾ ਤੇ ਆਨਲਾਈਨ ਵੀ ਪ੍ਰਦੀਪ ਨੂੰ ਡਿਲੀਵਰੀ ਕਰਦੇ ਆ ਘਰ ਤੱਕ, ਠੀਕ ਆ ਜੀ।
ਉਹ ਰੇਟ ਬਿਲਕੁਲ ਰੀਜ਼ਨੇਬਲ ਹੁੰਦੇ ਆ ਵਿੱਚੋਂ, ਕਿਉਂਕਿ ਪੈਂਤੀ ਸੌ ਤਿੰਨ ਹਜ਼ਾਰ ਖਰਚਾ ਕੋਈ ਸੌ ਕਿਲੋਮੀਟਰ ਦੀ ਪਹੁੰਚ ਦਾ ਹੀ ਹੋ ਜਾਂਦਾ, ਤੇ ਫਿਰ ਵੀ ਜਿਹੜੀ ਪਹੁੰਚ ਆ ਤੁਹਾਡੇ ਘਰ ਤੱਕ ਹੋ ਜਾਂਦੀ ਆ। ਗਰੰਟੀ ਵਾਲੇ ਪਸ਼ੂ ਹੋਣਗੇ, ਠੀਕ ਆ ਜੀ। ਕੋਈ ਪਿੱਛੇ ਭਾਰ ਦੀ ਮੁਸ਼ਕਲ, ਕੋਈ ਥਣਾਂ ਦੀ ਬਾਤ ਘਾਟ ਨਹੀਂ ਹੋਊਗੀ, ਠੀਕ ਆ। ਸੋ ਬਾਕੀ ਅੱਗੇ ਲੈਣੇ ਦੇਣੇ ਮੁਕੱਦਰ ਆ, ਜਿਹੜਾ ਮੇਰਾ ਵੀਰ ਇੱਥੇ ਆ ਸਕਦਾ ਇੱਥੇ ਆਣ ਕੇ ਆਪਣੀ ਤਸੱਲੀ ਕਰਕੇ ਲੈ ਜਿਓ, ਠੀਕ ਆ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।